ਭਾਈ ਲਖਵੀਰ ਸਿੰਘ ਜੀ। ਕਹਿਣਾ ਕੀ ਚਾਹੁੰਦੇ ਹੋ, ਕਿਹਾ ਹੀ ਨਹੀਂ ਜਾਂਦਾ। ਬਹੁਤ ਔਖਾ ਬਾਈ, ਬਹੁਤ ਔਖਾ ਬਾਈ। ਇੱਥੇ ਤੱਕ ਬਹੁਤ ਕਿਸਾਨ ਆਪਣੀ ਫਸਲ ਨੂੰ ਲੈ ਕੇ ਆਉਂਦਾ ਹੈ। ਆਹ ਦਿਨ ਤਾਂ ਜਿਹਾ ਜਿਹਾ ਕਿਸਾਨ ਦਾ ਪਰਿਵਾਰ ਦਾ ਜੀ ਮਰ ਗਿਆ ਬਾਈ, ਜਿਹੀ ਜੀ ਫਸਲ ਚਲੀ ਗਈ, ਇੱਕ ਬਰਾਬਰ ਹੈ। ਕੋਈ ਮਤਲਬ ਕਹਿਣ ਸੁਣਨ ਨੂੰ ਸ਼ਬਦ ਨਹੀਂ। ਚਲੋ ਧੰਨਵਾਦ ਹੈ ਫਿਰ ਵੀ ਨਗਰ ਦਾ, ਜਿਨ੍ਹਾਂ ਨੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਫਿਰ ਵੀ ਬਹੁਤ ਹਿੰਮਤ ਕਰੀ ਨਗਰ ਨੇ ਕਰੀ, ਪਿੰਡ ਦੀ ਪੰਚਾਇਤ ਨੇ, ਲੋਕਾਂ ਨੇ, ਗੁਆਂਢੀ ਪਿੰਡਾਂ ਨੇ। ਬਾਈ ਪ੍ਰਸ਼ਾਸਨ ਅੱਗੇ ਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਅਸੀਂ ਇਹ ਵੀ ਦੋ ਘਰ ਨੇ, ਭਰਾ ਨੇ, ਤੇ ਅਸੀਂ ਵੀ ਦੋ ਭਰਾ, ਸਾਡੇ ਪੰਜ ਏਕੜ ਸੜ ਕੇ ਸੁਆਹ ਹੋ ਗਏ ਬਾਈ। ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਮੁਆਵਜ਼ਾ, ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ। ਸਾਰਾ ਨਗਰ ਗਵਾਹ ਹੈ ਵੀ ਇੰਨਾ ਨੁਕਸਾਨ ਹੋਇਆ, ਇੰਨਾ ਨੁਕਸਾਨ ਹੋਇਆ ਬਾਈ, ਕਿਹਾ ਵੀ ਨਹੀਂ, ਕੋਈ ਸ਼ਬਦ ਵੀ ਨਹੀਂ ਹੈਗੇ, ਕੁਝ ਕਿਹਾ ਨਹੀਂ ਜਾ ਸਕਦਾ।
ਬਈ ਕਿੰਨੇ ਕੁ ਵਜੇ ਇਹ ਲੱਗੀ ਅੱਗ, ਕੁਝ ਪਤਾ ਲੱਗਿਆ ਤੁਹਾਨੂੰ?
ਤੇ ਬਾਈ ਸਾਢੇ ਬਾਰਾਂ ਵਜੇ ਮੈਂ ਤਾਂ ਚਾਹ ਲੈ ਕੇ ਖੇਤ 'ਚ ਪਹੁੰਚਿਆ ਸੀ। ਜਦ ਮੈਂ ਦੇਖਿਆ ਨਾ ਬਾਈ, ਉਹ ਟਰੈਕਟਰ ਖੜਾ ਸੀ, ਟਰੈਕਟਰ ਦੇ ਥੱਲੇ ਨਾ ਮੰਜੇ ਜਿੰਨੀ ਅੱਗ ਮੱਚੀ ਜਾਂਦੀ ਸੀ। ਉਹਨੂੰ ਮੈਂ ਕਿਹਾ ਉਹਦੇ, ਮੈਂ ਕਿਹਾ ਤੂੰ ਟਰੈਕਟਰ ਬਾਹਰ ਕੱਢ ਲੈ ਵੀ ਕਿਤੇ ਤੇਰਾ ਟਰੈਕਟਰ ਨਾ ਮੱਚ ਜੇ ਬਾਈ। ਉਹ ਟਰੈਕਟਰ ਬਾਹਰ ਲੈ ਕੇ ਚੱਲਿਆ ਗਿਆ। ਬਸ ਇਹ ਸਪੀਕਰ ਦੇ ਵਿੱਚ ਬੋਲਤਾ ਸੀ, ਫੋਨ ਕਰਤਾ ਪ੍ਰਧਾਨ ਨੇ, ਸਾਡਾ ਪਰਿਵਾਰਕ ਮੈਂਬਰ ਇੱਕ, ਵੀ ਅੱਗ ਲੱਗ ਗਈ। ਮਤਲਬ ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਕ ਘੰਟੇ ਦੇ ਵਿੱਚ ਵਿੱਚ ਪਹੁੰਚ ਗਏ। ਫਿਰ ਵੀ ਹਵਾ ਇੰਨੀ ਤੇਜ਼ ਸੀ ਬਾਈ, ਅੱਗ ਦਾ ਫਲੋ ਇੰਨਾ ਤੇਜ਼ ਸੀ ਵੀ ਇੱਕ ਘੰਟੇ 'ਚ ਹੀ ਇੰਨਾ ਏਰੀਆ ਸਾੜ ਕੇ ਸੁਆਹ ਕਰਤਾ ਬਾਈ। ਤੇ ਬਸ ਨਹੀਂ, ਅਸੀਂ ਤਾਂ ਹਾਂ ਮਸ਼ੀਨ ਲੱਗੀ ਵੀ ਸੀਗੀ ਬਾਈ, ਪਤਾ ਨਹੀਂ ਜਾਣਦੀ ਕੀ ਸਾਲਾ ਇਹ ਹੈਪਨ ਹੋਇਆ ਵੀ ਕੀ ਕੋਈ ਸ਼ਾਰਟ ਸਰਕਟ ਹੋਇਆ ਜਾਂ ਕਿੱਦਾਂ ਦਾ ਕਿਸ ਤਰ੍ਹਾਂ ਇਹ ਬਹਾਨਾ ਬਣਿਆ ਜੀ, ਵੀ ਮਤਲਬ ਕੋਈ ਸਮਝੇ ਨਹੀਂ ਆਈ। ਮੈਂ ਤਾਂ ਅੱਗ ਚੱਲਦੀ ਹੈ ਦੇਖੀ ਹੈ ਵੀ ਅੱਗ ਚੱਲ ਰਹੀ ਹੈ ਜੀ। ਮੈਂ ਤਾਂ ਇੱਕ
ਗੁਰਧਿਆਨ ਸਿੰਘ।
ਬਾਈ ਜੀ, ਆਪਣੇ ਅੱਜ ਖੇਤ ਵਿੱਚ ਅੱਗ ਲੱਗੀ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਾਡਾ ਪੰਜ ਕਿੱਲਿਆਂ ਦਾ ਹੋ ਗਿਆ ਜੀ, ਦੋਨੇ ਚਾਚੇ ਤਾਇਆਂ ਦੇ ਮੁੰਡੇ ਆਂ ਜੀ ਅਸੀਂ। ਤੇ ਅੱਗ ਸਾਢੇ ਕੁ ਬਾਰਾਂ ਦੇ ਤਕਰੀਬ ਲੱਗੀ ਹੈ ਜੀ। ਬਸ ਅੱਗ ਦਾ ਵੀ ਕੋਈ ਪਤਾ ਨਹੀਂ ਲੱਗਿਆ ਵੀ ਕਿੱਥੋਂ ਕਿਵੇਂ ਇਸ ਤਰ੍ਹਾਂ ਲੱਗੀ ਹੈ ਜੀ। ਵਾਢੀ ਕਰ ਰਹੇ ਸੀ ਚਾਚਾ ਜੀ ਦੇ ਮੁੰਡੇ। ਤੇ ਬਾਕੀ ਨਗਰ ਨੇ ਵੀ ਚਲੋ ਬਹੁਤ ਜ਼ਿਆਦਾ ਸਾਥ ਦਿੱਤਾ ਜੀ। ਅੱਧੇ ਪੌਣੇ ਘੰਟੇ 'ਚ ਘੱਟੋ ਘੱਟ ਦੋ ਸੌ ਬੰਦਾ ਆ ਗਿਆ ਜੀ। ਉਹਨਾਂ ਨੇ ਬਹੁਤ ਜ਼ੋਰ ਨਾਲ ਅੱਗ ਨੂੰ ਕੰਟਰੋਲ ਕਰਿਆ ਜੀ। ਤੇ ਫਿਰ ਵੀ ਪੰਜ ਕਿੱਲਿਆਂ ਦਾ ਸਾਡਾ ਨੁਕਸਾਨ ਹੋ ਗਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਤਾਂ ਇਹੀ ਹੈ ਜੀ ਵੀ ਸਾਡੀ ਮਦਦ ਕੀਤੀ ਜਾਵੇ ਜੀ, ਜੋ ਸਾਡਾ ਨੁਕਸਾਨ।
ਪ੍ਰਧਾਨ ਜੀ, ਅੱਜ ਤੁਹਾਡੇ ਪਿੰਡ ਅੱਗ ਲੱਗੀ ਆ, ਕਿਵੇਂ ਲੱਗੀ ਆ, ਕੁਝ ਪਤਾ ਲੱਗਿਆ ਜੀ ਕਾਰਨਾਂ ਦਾ?
ਅੱਗ ਤਾਂ ਜੀ ਲੱਗਣ ਦਾ ਪਤਾ ਹੀ ਨਹੀਂ ਲੱਗਿਆ ਸੀ, ਪਰ ਮੈਂ ਵੀ ਖੇਤ ਸੀ ਉਸ ਟਾਈਮ ਮੌਕੇ ਤੇ। ਅੱਗ ਲੱਗੀ ਦੀ ਪਤਾ ਲੱਗਿਆ, ਅੱਗ ਲੰਗੀ ਬਹੁਤ ਸਹੀ ਹੈ। ਪੰਜ ਸਾਢੇ ਪੰਜ ਛੇ ਕਿੱਲਿਆਂ ਦੇ ਲਵੇ ਲਾਉਣੇ ਨੁਕਸਾਨ ਹੋ ਗਿਆ। ਨਗਰ ਨਿਵਾਸੀ ਸਾਰੀਆਂ ਸੰਗਤਾਂ ਨੇ ਬਹੁਤ ਜ਼ੋਰ ਨਾਲ ਆ ਕੇ ਅੱਗ ਬੁਝਾਈ ਹੈ। ਫਾਇਰ ਬ੍ਰਿਗੇਡ ਵੀ ਆਈ ਹੈ, ਤਕਰੀਬਨ ਉਹ ਇੱਕ ਘੰਟਾ ਲੇਟ ਆਈ ਹੈ, ਉਹਨਾਂ ਨੇ ਵੀ ਆ ਕੇ ਮਦਦ ਕਰੀ ਹੈ। ਹੁਣ ਅਸੀਂ ਪ੍ਰਸ਼ਾਸਨ ਨੂੰ ਇਹੀ ਗੱਲ ਚਾਹੁੰਦੇ ਕਹਿਣੀ ਚਾਹੁੰਦੇ ਹਾਂ ਵੀ ਜ਼ਿਮੀਂਦਾਰ ਦਾ ਬਣਦਾ ਮਾਂਜਵਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ। ਜ਼ਿਮੀਂਦਾਰ ਤਾਂ ਪਹਿਲਾਂ ਹੀ ਥੱਲੇ ਚੱਲਦਾ ਹੈ, ਪਰ ਇਹ ਜ਼ਰੂਰ ਮਦਦ ਕਰੀ ਜਾਵੇ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਇਹ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ।